ਬਲਾਕ ਔੜ ਦੇ ਪਿੰਡ ਪਰਾਗਪੁਰ ਬੀਤੀ ਰਾਤ ਖੇਤਾਂ ਵਿੱਚ ਲੱਗੀ ਅੱਗ ਹਨੇਰੀ ਕਰਕੇ। ਮੌਕੇ ਤੇ ਸਰਪੰਚ ਨਛੱਤਰ ਕੌਰ ਨੇ ਦੱਸਿਆ ਕਿ ਅੱਗ ਜਦੋਂ ਲੱਗੀ ਤਾਂ ਉਸੇ ਵਕਤ ਹਨੇਰੀ ਆ ਗਈ ਤੇ ਜਿਨ੍ਹਾਂ ਨੇ ਅੱਗ ਖੇਤਾਂ ਨੂੰ ਲਗਾਈ ਸੀ, ਉਹੀ ਵਿਅਕਤੀ ਇਸ ਅੱਗ ਦੇ ਕਾਰਨ ਉਸ ਦਾ ਸਾਹ ਲੈਣਾ ਔਖਾ ਹੋ ਗਿਆ ਤੇ ਨਾਲ ਦੇ ਘਰ ਜਾ ਕੇ ਪਾਣੀ ਵਗੈਰਾ ਉਸ ਵਿਅਕਤੀ ਨੇ ਪੀਤਾ ਤੇ ਧੂਏ ਨਾਲ ਉਸ ਦਾ ਹਾਲਤ ਬੁਰੀ ਕਰ ਰੱਖੀ ਹੋਈ ਸੀ ਤੇ ਉਸ ਦੀ ਸਿਹਤ ਵੀ ਖਰਾਬ ਹੋਈ ਸੀ। ਆਲੇ ਦੁਆਲੇ ਦੇ ਲੋਕਾਂ ਦਾ ਵੀ ਸਾਹ ਲੈਣਾ ਇਸ ਅੱਗ ਦੇ ਕਾਰਨ, ਧੂਏ ਦੇ ਕਾਰਨ ਔਖਾ ਹੋ ਗਿਆ, ਨੁਕਸਾਨ ਵੀ ਹੋਇਆ ਤੇ ਅੱਗ ਤੇ ਬੜੀ ਮੁਸ਼ਕਲ ਦੇ ਨਾਲ ਕਾਬੂ ਪਾਇਆ ਗਿਆ। ਜੋਗਰਾਜ ਪਰਾਗਪੁਰ ਨੇ ਦੱਸਿਆ ਕਿ ਖੇਤਾਂ ਤੋਂ ਲੱਗਦੀ ਅੱਗ ਘਰਾਂ ਦੇ ਨਜ਼ਦੀਕ ਆ ਗਈ। ਫਾਇਰ ਵਗੈਰਾ ਨੂੰ ਜਦੋਂ ਉਹਨਾਂ ਨੇ ਫੋਨ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਹੋਰ 6 ਜਗ੍ਹਾ ਤੇ ਅੱਗ ਲੱਗੀ ਹੋਈ ਹੈ, ਇਸ ਕਰਕੇ ਪਹਿਲਾਂ ਅਸੀਂ ਉਹਨਾਂ ਦਾ ਨੰਬਰ ਲਗਾਉਣਾ ਹੈ ਤੇ ਸੱਤਵਾਂ ਨੰਬਰ ਤੁਹਾਡਾ ਆਉਂਦਾ ਹੈ। ਪਰ ਫਾਇਰ ਬ੍ਰਿਗੇਡ ਜਦੋਂ ਤੱਕ ਪਹੁੰਚੀ, ਉਦੋਂ ਤੱਕ ਅੱਗ ਤੇ ਪਿੰਡ ਵਾਸੀਆਂ ਨੇ ਕਾਬੂ ਪਾ ਲਿਆ ਸੀ। ਜਿੱਥੇ ਇਸ ਮੌਕੇ ਤੇ ਪਾਥੀਆਂ ਜਲ ਗਈਆਂ, ਉੱਥੇ ਹੀ ਤਿੰਨ ਖੇਤ, ਸੌਰੀ ਮਾਫ ਕਰਨਾ, ਤਿੰਨ ਟਰੈਲੀਆਂ ਤੂੜੀ ਵੀ ਸੜ ਗਈ। ਮੌਕੇ ਤੇ ਸਰਪੰਚ ਨੇ ਕਿਹਾ ਕਿ ਮੌਸਮ ਨੂੰ ਦੇਖਦੇ ਸਾਰ ਹੀ ਕਿਸਾਨਾਂ ਨੂੰ ਖੇਤਾਂ ਨੂੰ ਅੱਗ ਲਾਣੀ ਚਾਹੀਦੀ ਹੈ, ਪਰ ਇਸ ਵਕਤ ਅਸੀਂ ਇਹ ਜ਼ਰੂਰ ਦੇਖਿਆ ਹੈ ਕਿ ਇਸ ਵਕਤ ਜੋ ਖੇਤਾਂ ਨੂੰ ਅੱਗ ਲਗਾਈ ਗਈ ਹੈ, ਪ੍ਰਸ਼ਾਸਨ ਵੱਲੋਂ ਇਸ ਤੇ ਬਹੁਤ ਜ਼ਿਆਦਾ ਕੋਈ ਜ਼ੋਰ ਨਹੀਂ ਦਿੱਤਾ ਗਿਆ ਕਿ ਨਾੜ ਨੂੰ ਅੱਗ ਨਾ ਲਗਾਈ ਜਾਵੇ। ਪਰ ਇਸ ਦੇ ਧੂਏ ਦੇ ਕਾਰਨ ਜਿਨ੍ਹਾਂ ਲੋਕਾਂ ਨੂੰ ਅਸਥਮਾ, ਫੇਫੜਿਆਂ ਦੇ ਰੋਗ ਜਾਂ ਸਾਹ ਦੀ ਸਮੱਸਿਆ ਜਾਂ ਕਿਸੇ ਵੀ ਤਰ੍ਹਾਂ ਦੀ ਅਲਰਜੀ ਹੈ, ਇਹ ਅੱਗ ਲੱਗਣ ਦੇ ਕਾਰਨ ਉਸ ਦੇ ਧੂਏ ਦੇ ਨਾਲ ਉਹਨਾਂ ਲੋਕਾਂ ਦੇ ਉੱਪਰ ਬੇਹੱਦ ਹੀ ਵੱਡਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਵੀ ਵਿਅਕਤੀ ਨੇ ਅਗਰ ਅੱਗ ਲਾਣੀ ਤੁਹਾਡੀ ਮਜਬੂਰੀ ਹੀ ਬਣ ਗਈ ਹੈ, ਅੱਗ ਲਗਾਣੀ ਹੀ ਹੈ, ਤਾਂ ਘੱਟੋ ਘੱਟ ਇਹ ਜ਼ਰੂਰ ਦੇਖੋ ਕਿ ਉਸ ਵਕਤ ਕੋਈ ਹਨੇਰੀ ਦਾ ਮੌਸਮ ਤਾਂ ਨਹੀਂ ਹੈ। ਅੱਜ ਕੱਲ੍ਹ ਤੇ ਨੈੱਟ ਵਗੈਰਾ ਚੱਲਦੇ ਨੇ, ਤੁਸੀਂ ਨੈੱਟ ਤੇ ਮੋਬਾਈਲ ਦੇ ਉੱਪਰ ਖੋਲ੍ਹ ਕੇ ਦੇਖ ਸਕਦੇ ਹੋ ਕਿ ਅੱਜ ਦਾ ਮੌਸਮ ਕਿਸ ਤਰ੍ਹਾਂ ਦਾ ਹੈ, ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਤੁਸੀਂ ਇਹ ਵੀ ਦੇਖ ਲਿਆ ਹੈਗਾ ਕਿ ਜਿਸ ਵਿਅਕਤੀ ਨੇ ਇਹਨਾਂ ਖੇਤਾਂ ਨੂੰ ਅੱਗ ਲਗਾਈ ਸੀਗੀ, ਉਸੇ ਵਿਅਕਤੀ ਨੂੰ ਸਾਹ ਲੈਣਾ ਔਖਾ ਹੋ ਗਿਆ ਤੇ ਉਹ ਨਾਲ ਦੇ ਘਰ ਦੇ ਵਿੱਚ ਜਾ ਕੇ ਪਾਣੀ ਪੀਣ ਲੱਗ ਪਿਆ ਤੇ ਫਿਰ ਵੀ ਉਹਦੀ ਸਿਹਤ ਜਿਹੜੀ ਆ ਕਾਫੀ ਖਰਾਬ ਰਹੀ, ਜੋ ਦੱਸਣ ਮੁਤਾਬਕ ਕਿਹਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ।
ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਪਰਾਗਪੁਰ ਜੀ।
ਜਸਵਿੰਦਰ ਸਿੰਘ ਜੀ, ਇਹ ਕੀ ਕਾਰਨ ਹੋਇਆ ਜਿਹੜਾ ਤੁਹਾਡਾ ਕੁੱਪ ਨੂੰ ਅੱਗ ਲੱਗੀ ਹੋਈ ਹੈ? ਲੱਗਦਾ ਸਾਨੂੰ ਪਤਾ ਲੱਗਿਆ ਵੀ ਰਾਤੀ ਬਹੁਤ ਬੁਰਾ ਹਾਲ ਸੀ।
ਇਹਦਾ ਭਾਜੀ ਹੁਣ ਆਈ ਲਾਈ ਗਈ ਅੱਗ, ਅੱਗ ਪੈਣੀ ਚਾਹੀਦੀ ਸੜਕ ਵਾਲੇ ਪਾਸੋਂ, ਪਿਛਲੇ ਪਾਸਿਓਂ ਕਿਸੇ ਨੇ ਅੱਗ ਸਿੱਟ ਕੇ ਲਾਈ ਆ, ਜਾਣ ਬੁੱਝ ਕੇ ਕਿਸੇ ਨੇ ਇਲਤ ਕੀਤੀ ਆ।
ਲੱਗੀ ਕਦੋਂ ਜੀ ਇਹ?
ਇਹ ਕੱਲ ਜੀ, ਜਦੋਂ ਹਨੇਰੀ ਆਈ ਆ, ਹਨੇਰੀ ਆਈ ਉਦੋਂ, ਹਨੇਰੀ ਆਈ ਆ ਉਦੋਂ ਅੱਗ ਇੱਧਰੋਂ, ਹਵਾ ਇੱਧਰੋਂ ਚੱਲਦੀ ਆ।
ਕਿੰਨੇ ਕੁ ਵਜੇ ਆਈ ਆ ਹਨੇਰੀ?
ਇਹ 8 ਵਜੇ ਦੀ ਗੱਲ ਹੈ ਰਾਤ।
ਰਾਤੀ 8 ਵਜੇ ਦੀ।
ਹਾਂਜੀ।
ਓਕੇ, ਤੇ ਫਿਰ ਤੁਸੀਂ ਦੇਖਿਆ ਨਹੀਂ ਕਿ ਮਤਲਬ ਕਿੱਧਰੋਂ ਕਿੱਧਰੋਂ ਲੱਗੀ ਅੱਗ ਤੁਸੀਂ ਕਹਿੰਦੇ ਆ?
ਖੱਬੇ ਪਾਸਿਓਂ, ਦੂਜੇ ਪਾਸਿਓਂ।
ਅੱਛਾ, ਪਿਛਲੇ ਪਾਸਿਓਂ ਕਿਸੇ ਨੇ ਲਾਤੀ ਅੱਗ?
ਪਿਛਲੇ ਪਾਸਿਓਂ ਕਿਸੇ ਨੇ ਲਾਤੀ।
ਪਿਛਲੇ ਪਾਸੇ ਰਹਿੰਦਾ ਕੋਈ ਨਹੀਂ, ਨਹੀਂ ਤਾਂ ਜੇ ਉਧਰੋਂ ਕਹੀਏ ਵੀ
ਹਾਂ,
ਆ ਨਾ ਇੱਧਰ ਰਹਿੰਦਾ ਨਾ ਉੱਧਰ ਰਹਿੰਦਾ, ਕੋਈ ਪਾਸੇ ਕਿਸੇ ਪਾਸੇ ਵੀ ਕੋਈ ਬੰਦਾ ਰਹਿੰਦਾ ਨਹੀਂ।
ਲੱਗ ਗਈ ਹੋਵੇ।
ਜੇ ਕੋਈ ਕਹੀਏ ਵੀ ਬੰਦਾ ਕਿਸੇ ਪਾਸੇ ਰਹਿੰਦਾ, ਕਿ ਚੁੱਲ੍ਹੇ 'ਚੋਂ ਆ ਕੇ ਜਾਂ ਲੱਗ ਗਈ, ਕੁਛ ਵੀ ਲੱਗ ਗਈ, ਮਤਲਬ ਨਹੀਂ, ਉਹ ਕੋਈ ਮਤਲਬ ਨਹੀਂ, ਉਹ ਤਾਂ ਬੰਦ ਪਏ ਆ ਘਰ ਸਾਰੇ।
ਇੱਧਰ ਪੱਕੀ ਵਾਲੇ ਪਾਸੇ ਤਾਂ ਆਈ ਘੰਟੇ ਬਾਅਦ ਆ, ਉਧਰਲਾ ਪਾਸਾ ਜਲਦਾ ਰਿਹਾ, 15 ਟਰਾਲੀਆਂ ਦਾ ਕੁੱਪ ਸੀ।
ਅੱਛਾ, ਕਿੰਨਾ ਕੁ ਨੁਕਸਾਨ ਹੈ ਭਾਜੀ ਇਹ?
ਇਹ ਹੈਗਾ ਇਹ 70-80 ਹਜ਼ਾਰ ਦਾ ਨੁਕਸਾਨ।
ਮਿਹਨਤ ਸਾਰੀ ਬਣਾਈ ਦੀ।
ਇਹ ਮਤਲਬ ਦੇਖੋ, ਜੇਕਰ ਕੋਈ ਅੱਗ ਲੱਗੀ ਹੋਵੇ, ਤਾਂ ਨਾੜ ਨੂੰ ਲੱਗੀ ਹੋਵੇ, ਨਾੜ ਵੀ ਇੱਧਰ ਦੇਖ ਲਓ ਵੀ ਆਹ ਜਿਹੜੀ ਆ ਉੱਦਾਂ ਹੀ ਪਈ ਆ, ਇੱਧਰ ਕੋਈ ਅੱਗ ਨਹੀਂ ਲੱਗੀ ਹੋਈ
ਹਾਂਜੀ ਹਾਂਜੀ।
ਇੱਧਰੋਂ।
ਤੇ ਸਿੱਧਾ ਸਪੈਸ਼ਲ ਸਿਰਫ ਕੁੱਪ ਹੀ ਸੜ ਰਿਹਾ, ਮਤਲਬ ਇਹ ਤਾਂ ਕੋਈ ਸ਼ੱਕੀ ਹੈ, ਮਤਲਬ ਕਹਿਣ ਦਾ ਤੁਹਾਡਾ।
ਕੋਪੇ ਕੋਈ ਤਾਰ ਨਹੀਂ ਕੋਲ ਬਿਜਲੀ ਦੀ ਵੀ ਇਹ ਬੰਦਾ ਕਹਿੰਦਾ ਸਪਾਰਕ ਹੋ ਗਿਆ ਜਾਂ ਕੁਛ ਵੀ ਹੋ ਗਿਆ, ਬਿਜਲੀ ਤਾਰ ਨਹੀਂ ਕੋਈ ਵੀ, ਕੋਈ ਲੈਣਾ ਨਹੀਂ ਦੇਣਾ।
ਕੀ ਮੰਗ ਕਰਦੇ ਹੋ ਹੁਣ? ਕੋਈ ਮੰਗ ਕਰਦੇ ਹੋ ਆਪਣੀ?
ਮੰਗ ਕੀ ਕਰਨਾ ਜੀ, ਪ੍ਰਮਾਤਮਾ ਹੀ ਆ ਹੁਣ ਦੇ ਕਰਨ ਵਾਲਾ। ਅਸੀਂ ਤਾਂ ਕਹਿੰਦੇ ਪ੍ਰਮਾਤਮਾ ਉਹਦਾ ਜਿਹਨੇ ਕੀਤਾ ਉਹਦਾ ਬੇੜਾ ਗਰਕ ਕਰੇ। ਅਸੀਂ ਕਹਿਣਾ ਕਾਹਨੂੰ ਕਹਿਣਾ ਕਿਸੇ ਨੂੰ
ਬੇੜਾ ਗਰਕ ਨਾ ਕਰੋ, ਉਹਦਾ ਭਲਾ ਹੀ ਕਰੋ।
ਠੀਕ ਹੈ ਭਾਜੀ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜੋਗਰਾਜ ਹੈ ਜੀ।
ਜੋਗਰਾਜ ਜੀ, ਕਿਹੜਾ ਪਿੰਡ ਤੁਹਾਡਾ?
ਪਿੰਡ ਹੈਗਾ ਜੀ ਪਰਾਗਪੁਰ।
ਤੇ ਰਾਤੀ ਕੀ ਹੋਇਆ? ਕਹਿੰਦੇ ਤੁਹਾਡੇ ਇੱਥੇ ਅੱਗ ਲੱਗ ਗਈ ਸੀ, ਕਿੱਦਾਂ ਕਿੱਦਾਂ ਹੋਈ ਆ?
ਇਹ ਭਾਜੀ ਜਿੱਦਾਂ ਨਾ ਇੱਧਰ ਖੇਤਾਂ ਨੂੰ ਲੱਗੀ ਹੋਈ ਸੀਗੀ, ਖੇਤਾਂ ਤੋਂ ਲੱਗਦੀ ਲੱਗਦੀ ਆ ਗਈ ਇੱਧਰ ਨੂੰ, ਤੇ ਇੱਥੇ ਫਿਰ ਇੱਥੇ ਪਲਾਟ ਵਿੱਚ ਆ ਵੜੀ, ਸਾਡੇ ਘਰ ਤੱਕ ਵੀ ਜਾਣੀ ਕਿ ਚੱਲ ਗਈ, ਤਾਂ ਬੁਝਾਉਣ ਤੋਂ ਬਹੁਤ ਕੋਸ਼ਿਸ਼ ਕੀਤੀ ਤੇ ਬਹੁਤ ਮੁਸ਼ਕਲ ਨਾਲ ਬੁਝੀ ਆ ਇਹ।
ਅੱਛਾ, ਓਕੇ।
ਹਾਂਜੀ
ਤੇ ਇਹ ਤੁਹਾਡਾ ਕੀ ਕੀ ਸੜਿਆ ਜੀ ਇੱਥੇ?
ਭਾਜੀ, ਤਿੰਨ ਟਰਾਲੀਆਂ ਤੂੜੀ ਦੀਆਂ ਸੀਗੀਆਂ, ਪਾਥੀਆਂ ਦੀ ਗਹੂੜੀ ਸੀ ਟਰਾਲੀ ਕੁ, ਤੇ ਇੰਨਾ ਨੁਕਸਾਨ ਹੋਇਆ।
ਹੂੰ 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 ਨੁਕਸਾਨ ਹੋਇਆ। ਤੇ ਫਾਇਰ ਬ੍ਰਿਗੇਡ ਟਾਈਮ ਸਿਰ ਆ ਗਏ ਸੀਗੇ ਕਿ ਕਿੱਦਾਂ ਹੋਈ?
ਨਹੀਂ ਨਹੀਂ ਭਾਜੀ, ਉਹ ਨਹੀਂ ਆਏ, ਉਹ
ਹੂੰ।
ਮਗਰੋਂ ਆਈ ਆਈ ਆ ਆਈ ਆ।
ਤਾਂ ਬਹੁਤ ਮਗਰੋਂ ਜਦੋਂ ਅੱਗ ਭਾਜੀ ਬੁਝ ਗਈ ਫੇਰ ਆਏ ਆ, ਸਮਝ ਲਓ।
ਉਹਨੇ ਸੱਤਵਾਂ ਨੰਬਰ ਕਿਹਾ ਸੀ ਪ੍ਰਾਗ।
ਹਾਂਜੀ ਹਾਂਜੀ
ਅੱਛਾ, ਮਤਲਬ ਉਹ ਤੁਹਾਨੂੰ ਕੀ ਬੋਲਦੇ ਸੀਗੇ, ਪਿੱਛੇ ਅੱਗ ਲੱਗੀ ਹੋਈ ਹੈ ਕਿਤੇ?
ਉਹ ਕਹਿੰਦੇ ਵੀ ਸੱਤਵੀਂ ਵਾਰੀ ਤੁਹਾਡੀ ਉਧਰ ਅੱਗ ਲੱਗੀ ਹੋ ਬਹੁਤ ਥਾਵਾਂ ਤੇ, ਵੀ ਸੱਤਵੇਂ
ਹਾਂਜੀ, ਸੱਤਵੀਂ ਵਾਰੀ ਕਹਿੰਦੇ ਤੁਹਾਡੀ ਆ। ਹਾਂਜੀ,
ਤੇ ਤੁਹਾਡੇ ਸੱਤਵਾਂ ਨੰਬਰ, ਅਸੀਂ ਲੇਟ ਪਹੁੰਚਣਾ ਆ ਵੀ ਹਲੇ ਸੱਤ ਪਹੁੰਚੇ।
ਨੰਬਰ ਆਉਣਾ ਤੁਹਾਡਾ।
ਅਸੀਂ ਥਾਣੇ ਵੀ ਫੋਨ ਕੀਤੇ ਭਾਜੀ ਰਾਤੀ, ਤੇ ਲੋਕਾਂ ਨੇ ਇਕੱਠੇ ਹੋ ਕੇ ਪਾਣੀ ਪਾ
ਤੇ ਫਿਰ ਕਿੱਦਾਂ ਬੁਝਾਇਆ, ਕਿੱਦਾਂ ਬੁਝਾਈ, ਕਿੱਦਾਂ ਇਹ ਅੱਗ?
ਇਹ ਪਿੰਡ ਦੇ ਬੰਦਿਆਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਜੀ।
ਪਾ ਕੇ ਪਾਣੀ ਪਿੰਡੋਂ ਪਾਣੀ ਭਰ ਕੇ ਲਿਆਂਦਾ, ਉਹਦੇ ਨਾਲ ਵੀ ਬੁਝਾਈ ਅੱਗ।
ਫਿਰ
ਕਾਫੀ ਸੀਗੀ ਅੱਗ ਤਾਂ ਬਹੁਤ ਉੱਚੀ ਤਾਈਂ ਭਾਜੀ ਜਾਂਦੀ ਸੀ, ਦੇਖ ਨਹੀਂ ਸੀ ਹੁੰਦੀ ਹੈਗੀ।
ਕੁਛ ਪਿੰਡੋਂ ਟੈਂਕੀਆਂ ਟੁੰਕੀਆਂ ਲੈ ਕੇ ਆਏ ਨਾ ਪਾਣੀ ਦੇ ਭਰ ਕੇ।
ਪਾਣੀ ਲੈ ਕੇ ਆਂਦਾ।
ਅੱਛਾ ਜੀ।
ਹਾਂਜੀ,
ਜਾਣੀ ਕਿ ਬੰਦਿਆਂ ਦਾ ਭਾਜੀ ਨੁਕਸਾਨ, ਪਸ਼ੂ ਪਾ ਦਾ ਕੁਛ ਬਚਾਅ ਹੋ ਗਿਆ, ਨਹੀਂ ਤਾਂ ਬਹੁਤ ਔਖਾ ਸੀ।
ਇਹਨਾਂ ਦੇ ਪਸ਼ੂ ਨਾਲ ਹੀ ਆ ਇੱਥੇ, ਮੱਝਾਂ
ਨਾਲੇ ਸੀਗਾ। ਹਾਂਜੀ
ਆ ਤੁਹਾਡੇ ਮਤਲਬ ਤੁਹਾਡਾ ਆ ਘਰ ਵੀ ਨਾਲ ਹੀ ਆ
ਬੰਨੀਆਂ ਹੋਈਆਂ। ਹਾਂਜੀ ਹਾਂਜੀ, ਘਰ ਵੀ ਨਾਲ
ਹਾਂਜੀ ਹਾਂਜੀ,
ਤੇ ਨਾਲ ਹੀ ਇੱਥੇ ਪਸ਼ੂ ਬੱਝੇ ਹੋਏ।
ਹੀ ਆ ਇਹਨਾਂ ਦਾ।
ਨਾਲੇ, ਹਾਂਜੀ, ਨਾਲੇ
ਹਾਂਜੀ ਹਾਂਜੀ, ਆਹ ਦੇਖੋ ਸ਼ੈੱਡ
ਨਾਲ ਹੀ ਆਹ
ਪਸ਼ੂ।
ਪਈ ਹੋਈ।
ਸ਼ੈੱਡ ਪਈ ਉਹ ਪਸ਼ੂਆਂ ਦੀ।
ਬਚਾਅ ਹੋ ਗਿਆ ਇਹਦਾ ਮਤਲਬ ਇਹ ਨਹੀਂ, ਉਹ ਟੀਨਾਂ ਪਾਈਆਂ ਕਰਕੇ ਬਚਾਅ ਹੋ ਗਿਆ। ਜੇ ਕਿਤੇ ਆਪਣੇ ਕੋਲ ਪਰਾਲੀ ਜਾਂ ਹੋਰ ਕਿਸੇ ਚੀਜ਼ ਦੀ ਹੁੰਦੀ, ਫੇਰ ਪਸ਼ੂਆਂ ਦਾ ਬਹੁਤ ਨੁਕਸਾਨ ਸੀਗਾ। ਹਾਂਜੀ, ਉਧਰ ਉਹ ਸੀਗਾ ਘਰ, ਉਹਨਾਂ ਦੀ ਗੱਡੀ ਨਾਲ ਏਦਾਂ ਖੜੀ ਸੀ, ਉਹਨੀ ਕੋਠੇ ਤੇ ਚੜ੍ਹ ਚੜ੍ਹ ਕੇ ਨਾ ਪਾਣੀ ਦੀਆਂ ਬਾਲਟੀਆਂ ਪਾਈਆਂ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਪਾਥੀਆਂ ਵਗੈਰਾ ਜੋ ਬਾਲਣ ਸੀ, ਮਤਲਬ ਸਾਰਾ ਕੁਝ ਜਲ ਗਿਆ।
ਇੱਥੇ ਜਿਹੜਾ ਬਾਹਰ ਪਿਆ ਵਾ।
ਹਾਂਜੀ, ਬਾਹਰ ਥਾਂ ਹੈ ਜਿਹੜਾ,
ਹਾਂਜੀ, ਉਹ ਸਾਹਮਣੇ ਘਰ ਜਿਹੜਾ ਉਧਰ ਪਰੇ ਐਂਡ ਤੇ ਘਰ ਆ ਉਹਨਾਂ ਦਾ।
ਉਹ ਬਗਲ ਕਰਨ ਕਰਕੇ ਬਚਾਅ ਹੋ ਗਿਆ।
ਆਹੋ।
ਹਾਂ।
ਹਾਂ।
ਹਾਂਜੀ ਸਰਪੰਚ ਸਾਹਿਬ, ਤੁਸੀਂ ਜਿਹੜੇ ਅੱਗ ਲੱਗੀ ਹੈ, ਬੜਾ ਭਿਆਨਕ ਅੱਗ ਲੱਗੀ ਹੈ ਰਾਤੀ ਦੱਸਦੇ ਆ ਤੁਹਾਡੇ ਪਿੰਡ।
ਹਾਂਜੀ।
ਤੇ ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਸਰ ਪਰਾਗਪੁਰ ਪਿੰਡ ਆ ਇਹ।
ਹਾਂ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਛੱਤਰ ਕੌਰ, ਪਰਾਗਪੁਰ ਦੀ ਸਰਪੰਚ ਆ ਮੈਂ।
ਜੀ।
ਤੇ ਸਰ ਇਹ ਜਿਹੜੀ ਅੱਗ ਲੱਗੀ ਆ, ਇਹ ਇੱਥੇ ਖੇਤਾਂ ਨੂੰ ਲਾਈ ਹੋਈ ਸੀ ਅੱਗ, ਤੇ ਜਦੋਂ ਉਹਨਾਂ ਨੇ ਅੱਗ ਲਾਈ ਤੇ ਬਹੁਤ ਜ਼ਿਆਦਾ ਹਨੇਰੀ ਆ ਗਈ। ਹਨੇਰੀ ਦੇ ਆਉਣ ਕਰਕੇ ਕਾਫੀ ਘਰਾਂ ਦੇ ਵਿੱਚ ਮਤਲਬ ਉੜ ਕੇ ਅੱਗ ਜਾਂਦੀ ਰਹੀ ਆ, ਸਵਾਹ ਬਹੁਤ ਜਾਂਦੀ ਰਹੀ ਘਰਾਂ ਦੇ ਵਿੱਚ, ਜਾਣੀ ਕਿ ਇੰਨਾ ਭਿਆਨਕ ਹਾਲ ਸੀ ਧੂਏ ਵਿੱਚ ਵੀ ਸਾਹ ਲੈਣੇ ਵੀ ਔਖੇ ਸੀ। ਮਤਲਬ ਜਿਹਨੇ ਅੱਗ ਲਾਈ ਆ ਉਹ ਵੀ ਨਾਲ ਦੇ ਘਰ ਜਾ ਕੇ ਉਹਨਾਂ ਦਾ ਸਾਹ ਲੈਣਾ ਔਖਾ ਸੀ। ਉਹਨੇ ਘਰਦਿਆਂ ਨੂੰ ਕਿਹਾ ਵੀ ਮੈਨੂੰ ਪਾਣੀ ਦੇ ਦਿਓ, ਮੈਂ ਜਲ ਚੱਲਾ, ਮੇਰੀ ਜਾਨ ਨਿਕਲ ਚੱਲੀ ਆ। ਉਹ ਘਰਦਿਆਂ ਨੂੰ ਇਹ ਨਹੀਂ ਸੀ ਪਤਾ ਵੀ ਅੱਗ ਉਹਨੇ ਲਾਈ ਹੋਈ ਆ। ਤੇ ਜਦੋਂ ਉਹਨੇ ਗਿਆ, ਉਹਨੇ ਪਾਣੀ ਪੂਣੀ ਉਹਨੂੰ ਪਿਲਾਇਆ ਤੇ ਉਹ ਕਹਿੰਦਾ ਮੈਨੂੰ ਸਾਹ ਨਹੀਂ ਆਉਂਦਾ ਹੈਗਾ। ਉਹਨੇ ਫਟਾਫਟ ਉਹਨੂੰ ਠੰਡਾ ਪਾਣੀ ਦਿੱਤਾ, ਪਹਿਲਾਂ ਉੱਦਾਂ ਨੋਰਮਲ ਪਾਣੀ ਦਿੱਤਾ, ਉਹ ਕਹਿੰਦਾ ਮੈਨੂੰ ਠੰਡਾ ਪਾਣੀ ਦਿਓ, ਮੈਨੂੰ ਸਾਹ ਨਹੀਂ ਆਉਂਦਾ ਹੈਗਾ। ਤੇ ਉਹਨੇ ਫਿਰ ਉਹਨੂੰ ਠੰਡਾ ਪਾਣੀ ਦਿੱਤਾ, ਉਹਨੂੰ ਜਾਣੀ ਕਿ ਸਾਹ ਨਹੀਂ ਸੀ ਆ ਰਿਹਾ, ਉਹ ਐਨ ਮੁੰਦਾ ਹੀ ਹੋਇਆ ਪਿਆ ਸੀ। ਉਹਨੇ ਘਰਦਿਆਂ ਨੇ ਮੈਨੂੰ ਦੱਸਿਆ ਵੀ ਜਾਣੀ ਕਿ ਉਹਦੀ ਹਾਲਤ ਵੀ ਕਾਫੀ ਦੂਜਾ ਸੀ ਕਿ ਜਦੋਂ ਉਹ ਧੂਏ ਚੋਂ ਨਿਕਲ ਕੇ ਬਾਹਰ ਆਇਆ ਵੀ ਸਾਹ ਲੈਣੇ ਸਾਰਿਆਂ ਦੇ ਬਹੁਤ ਔਖੇ ਸੀ। ਇੰਨਾ ਧੂੰਆਂ ਸੀ ਕਿ ਸਾਹ ਦੀ ਪ੍ਰੋਬਲਮ ਇੰਨੀ ਜ਼ਿਆਦਾ ਸੀ ਸਾਰਿਆਂ ਨੂੰ ਵੀ ਕੀ ਕਹਿਣ ਦੀਆਂ ਗੱਲਾਂ। ਕਿਸਾਨ ਵੀਰਾਂ ਨੂੰ ਸਾਡੀ ਅਪੀਲ ਆ ਕਿ ਜੇਕਰ ਅੱਗ ਲਾਉਣੀ ਆ ਤਾਂ ਦੇਖ ਕੇ ਮੌਸਮ ਨੂੰ ਲਾਓ, ਕਿਉਂਕਿ ਫੋਨਾਂ ਤੇ ਸਾਰਾ ਕੁਝ ਦੱਸ ਰਹੇ ਆ ਕਿ ਮੌਸਮ ਕਿਹੋ ਜਿਹਾ ਆ, ਤੇ ਉਹਨੂੰ ਦੇਖ ਕੇ ਅੱਗ ਲਾਓ। ਮਤਲਬ ਹੁਣ ਕਾਫੀ ਨੁਕਸਾਨ ਹੋ ਗਿਆ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਉਹਨੇ ਵਾਹਿਗੁਰੂ ਨੇ ਬਹੁਤ ਬਚਾਅ ਕੀਤਾ ਕਿ ਜਿਹੜਾ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ। ਜਿੱਦਾਂ ਘਰਾਂ ਦੇ ਵਿੱਚ ਨਾਲ ਘਰ ਸੀ, ਪਸ਼ੂ ਬੰਨੇ ਹੋਏ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਪਰ ਅੱਗ ਤੇ ਕਾਬੂ ਬੜਾ ਹੀ ਔਖਾ ਪਾਇਆ ਸਾਰਿਆਂ ਨੇ। ਤੇ ਮਤਲਬ ਪਾਣੀ ਵਾਲਿਆਂ ਨੂੰ ਵੀ ਅਸੀਂ ਨਵੇਂ ਸ਼ਹਿਰ ਵੀ ਕਾਫੀ ਕਾਲ ਕੀਤੀ ਤੇ ਉਹ ਕਹਿੰਦੇ ਸਾਡੇ ਕੋਲ ਹਲੇ ਟਾਈਮ ਨਹੀਂ ਹੈਗਾ ਵੀ ਕਾਫੀ, ਜਿੱਦਾਂ ਹਲੇ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਕਾਫੀ ਅੱਗ ਲੱਗੀ ਹੋਈ ਆ ਤੇ ਤੁਹਾਡਾ ਹਲੇ ਪਿੰਡ ਦਾ 7ਵਾਂ ਨੰਬਰ ਆ। ਫਿਰ ਸਾਡੇ ਪਿੰਡ ਦਾ ਇੱਕ ਬੱਚਾ ਸੀਗਾ ਤੇ ਉਹ ਪੁਲਿਸ ਮਹਿਕਮੇ ਵਿੱਚ ਆ, ਤੇ ਉਹਨੇ ਕਾਫੀ ਕਾਲਾਂ ਕੀਤੀਆਂ ਉਹਨਾਂ ਨੂੰ ਤੇ ਫਿਰ ਉਹਨੇ ਗੱਡੀ ਭੇਜੀ ਤੇ ਮਤਲਬ ਉਹਨੂੰ ਕੁੱਪ ਨੂੰ ਕਾਫੀ ਅੱਗ ਸੀ, ਉੱਥੇ ਵੀ ਕਾਫੀ ਭਿਆਨਕ ਰੂਪ ਲੈ ਚੁੱਕੀ ਸੀ ਅੱਗ ਤੇ ਪਿੰਡ ਵਿੱਚ ਬਹੁਤ ਜ਼ਿਆਦਾ ਨੁਕਸਾਨ ਸੀ ਜੇ ਉਸ ਅੱਗ ਤੇ ਵੀ ਕਾਬੂ ਨਾ ਪਾਇਆ ਜਾਂਦਾ ਰਾਤੀ। ਤੇ ਮਤਲਬ ਗੱਡੀ ਤਾਂ ਉਹਨੇ ਭੇਜੀ, ਪਰ ਪਿੰਡ ਵਾਲਿਆਂ ਨੇ ਵੀ ਬਹੁਤ ਕੋਸ਼ਿਸ਼ ਕੀਤੀ। ਕਾਫੀ ਪਾਣੀ ਸੀ, ਇੱਕ ਲਾਈਟ ਹੈ ਨਹੀਂ ਸੀ ਕਰਕੇ ਉਹਦੀ ਬਹੁਤ ਪ੍ਰੋਬਲਮ ਆ ਰਹੀ ਸੀ ਪਾਣੀ ਦੀ। ਜੇ ਪਾਣੀ ਹੁੰਦਾ ਤਾਂ ਲੋਕੀ ਘਰਾਂ ਤੋਂ ਮੋਟਰਾਂ ਚਲਾ ਲੈਂਦੇ, ਪਾਈਪ ਸਿੱਧੇ ਲਾ ਦਿੰਦੇ ਤੇ ਪਾਣੀ ਅੱਗ ਤੇ ਕਾਬੂ ਪਾਇਆ ਜਾਣਾ ਸੀਗਾ। ਕਿਸਾਨ ਵੀਰਾਂ ਨੂੰ ਸਾਨੂੰ ਇਹੀ ਅਪੀਲ ਆ ਕਿ ਅੱਗ ਜਦੋਂ ਵੀ ਲਾਉਣੀ ਆ ਮੌਸਮ ਨੂੰ ਦੇਖ ਕੇ ਲਾਓ, ਕਿਉਂਕਿ ਕੋਲ ਘਰ ਆ, ਬਹੁਤ ਨੁਕਸਾਨ ਹੋ ਸਕਦਾ ਸੀ। ਇਹ ਤਾਂ ਮਹਾਰਾਜ ਰਾਜਾ ਸਾਹਿਬ ਜੀ ਦੀ ਕਿਰਪਾ ਸੀ ਕਿ ਕੋਈ ਨੁਕਸਾਨ ਨਹੀਂ ਹੋਇਆ। ਧੰਨਵਾਦ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।